ਫ્લાਇੰਗ ਸਿੱਖ ਮਿਲਖਾ ਸਿੰਘ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਕੀ ਤੁਸੀਂ ਪਹਿਲੇ ਫ્લાਇੰਗ ਸਿੱਖ ਨੂੰ ਜਾਣਦੇ ਹੋ ਜੇ ਨਹੀਂ ਤਾਂ ਆਜੋ ਤੁਹਾਨੂੰ ਦੱਸਦੇ ਹਾਂ ਪਹਿਲੇ ਫ્લાਇੰਗ ਸਿੱਖ ਬਾਰੇ ਅੱਜ ਗੱਲ ਕਰਦੇ ਹਾਂ ਸਰਦਾਰ ਹਰਦਤ ਸਿੰਘ ਪਹਿਲੇ ਫ્લાਇੰਗ ਸਿੱਖ ਜਿਨ੍ਹਾਂ ਦੇ ਜਹਾਜ਼ ਉੱਤੇ 400 ਗੋਲੀਆਂ ਲੱਗੀਆਂ ਪਰ ਉਹ ਫਿਰ ਵੀ ਬਚ ਗਏ ਇੱਕ ਜਰਮਨ ਨੇ ਮੇਰੇ ਉੱਤੇ ਇੱਕ ਹੱਥ ਲਾਈ ਮੇਰੀ ਸਜੀ ਲੱਤ ਵਿੱਚ ਗੋਲੀ ਲੱਗੀ ਇਸ ਸਮੇਂਕਰੋ ਮੈਂ ਉਸ ਉੱਤੇ ਫੈਰੇ ਕੀਤੇ ਅਤੇ ਉਸ ਦੇ ਲਟ-ਲਟ ਬਲਣ ਦਾ ਆਨੰਦ ਲਿਆ ਮੇਰੇ ਲੱਗਣ ਵਾਲੀ ਗੋਲੀ ਜਹਾਜ਼ ਦੇ ਪੈਟਰੋਲ ਟੈਂਕ ਦੇ ਭਰੇ ਹੋਏ ਹਿੱਸੇ ਵਿੱਚੋਂ ਨਿਕਲੀ ਸੀ ਜੇਕਰ ਇਹ ਥੋੜੀ ਉੱਪਰ ਹੁੰਦੀ ਤਾਂ ਜਹਾਜ਼ ਵਿੱਚ ਧਮਾਕਾ ਹੋ ਜਾਣਾ ਸੀ ਚਾਰ ਜੰਗੀ ਜਹਾਜ਼ ਮੇਰੇ ਪਿੱਛੇ ਲੱਗੇ ਹੋਏ ਸਨ ਉਹ ਵਾਰੋ-ਵਾਰੀ ਮੇਰੇ ਵੱਲ ਗੋਲੀਬਾਰੀ ਕਰ ਰਹੇ ਹਨ ਮੈਂ ਬਿਲਕੁਲ ਤਿੱਤਰ ਵਾਂਗ ਭਾਜਦਾ ਹੋਇਆ ਖੰਭ ਹਿਲਾ ਰਿਹਾ ਸੀ ਅਤੇ ਉੱਡਣ ਤੋਂ ਸਮਰਥ ਸੀ ਪਹਿਲੇ ਕੁਝ ਪਲਾਂ ਦੌਰਾਨ ਮੈਨੂੰ ਲੱਗਾ ਕਿ ਮੈਨੂੰ ਮਾਰ ਦਿੱਤਾ ਜਾਵੇਗਾ ਜਦੋਂ ਇਹ ਨਹੀਂ ਹੋਇਆ ਮੈਨੂੰ ਲੱਗਾ ਜਿਵੇਂ ਕਿ ਕਿਸੇ ਦੇਵੀ ਰੱਖਿਆ ਹੇਠ ਉਹਨਾਂ ਮੈਨੂੰ ਦੱਸਿਆ ਗਿਆ ਕਿ ਮੇਰੇ ਜਹਾਜ਼ ਉਤੇ 400 ਤੋਂ ਵੱਧ ਗੋਲੀਆਂ ਲਗੀਆਂ ਸਨ ਇਹ ਸ਼ਬਦ ਪਹਿਲੀ ਵਿਸ਼ਵ ਜੰਗ ਲੜਨ ਵਾਲੇ ਸਰਦਾਰ ਹਰਦਤ ਸਿੰਘ ਦੇ ਹਨ ਜੋ ਉਹਨਾਂ ਦੀ ਸਵੈ ਜੀਵਨੀ A Little Work A Little Play ਵਿੱਚ ਦਰਜ ਹਨ ਉਹ ਪਹਿਲੇ ਫਲਾਈਂਗ ਸਿੱਖ ਸਨ ਹਨ ਵਨਡੇ ਪੰਜਾਬ ਦੇ ਜ਼ਿਲ੍ਹੇ ਹਰਾਵਲਪਿੰਡੀ ਚ ਜਨਮੇ ਹਰਦਤ ਸਿੰਘ ਮਲਕ ਨੂੰ ਪਹਿਲੇ ਫਲਾਈਂਗ ਸਿੱਖ ਹੋਣ ਦਾ ਮਾਣ ਹਾਸਲ ਹੈ ਉਹ ਪਹਿਲੀ ਵਿਸ਼ਵ ਜੰਗ ਵਿੱਚ ਰਾਇਲ 에ਅਰ ਫੋਰਸ ਦਾ ਹਿੱਸਾ ਬਣਨ ਵਾਲੇ 94 ਭਾਰਤੀਆਂ ਵਿੱਚੋਂ ਇੱਕ ਸਨ। ਉਹ ਪਹਿਲੇ ਦਸਤਾਰਦਾਰੀ ਸਿੱਖ ਪਾਇਲਟ ਸਨ। ਆਪਣੇ ਬਚਪਨ ਦੀ ਘਟਨਾ ਬਾਰੇ ਉਹਨਾਂ ਬਾਅਦ ਵਿੱਚ ਲਿਖਿਆ, ਇਸ ਘਰਾਮਾਤ ਦਾ ਮੇਰੇ ਜੀਵਨ ਉੱਤੇ ਡੂੰਘਾ ਅਸਰ ਹੋਇਆ। ਮੈਨੂੰ ਇਸ ਗੱਲ ਉੱਤੇ ਯਕੀਨ ਹੋਇਆ ਕਿ ਤੁਹਾਡੀ ਮੌਤ ਉਦੋਂ ਹੀ ਆਉਂਦੀ ਹੈ ਜਦੋਂ ਰੱਬ ਚਾਹੇ। ਦਸਤਾਰਦਾਰੀ ਹੋਣ ਕਾਰਨ ਉਹਨਾਂ ਦਾ ਇਹ ਸਫ਼ਰ ਮੁਸ਼ਕਲਾਂ ਭਰਿਆ ਸੀ। ਪਰ ਉਹਨਾਂ ਨੇ ਆਪਣੀ ਪਛਾਣ ਨੂੰ ਕਾਇਮ ਰੱਖਿਆ ਅਤੇ ਫਲਾਈਂਗ ਆਫ ਗੋ ਬੋਲਿੰਗ ਤੇ ਕਈ ਹੋਰ ਸ੍ਰੇਲਿਖਾਂ ਇਹ ਇਤਿਹਾਸ ਵਿੱਚ ਆਪਣਾ ਨਾਮ ਦਰਜ ਕਰਵਾਇਆ। ਹਰਦਤ ਸਿੰਘ ਮਲਿਕ ਦਾ ਜਨਮ ਤੇ 21 ਨਵੰਬਰ 1994 ਵਿੱਚ ਪੰਜਾਬ ਦੇ 라ਵਲਪਿੰਡੀ ਵਿੱਚ ਹੋਇਆ ਸੀ। 라ਵਲਪਿੰਡੀ ਉਸ ਵੇਲੇ ਪੰਜਾਬ ਵਿੱਚ ਬ੍ਰਿਟਿਸ਼ ਸਰਕਾਰ ਵੱਲੋਂ ਬਣਾਈਆਂ ਗਈਆਂ 6 ਸ਼ਹਿਰਾਂ ਵਿੱਚੋਂ ਇੱਕ ਸੀ। ਇੱਥੇ ਉਹਨਾਂ ਦੇ ਪਿਤਾ ਸਰਦਾਰ ਮੋਹਨ ਸਿੰਘ ਇੰਜੀਨੀਅਰ ਵਜੋਂ ਤਾਇਨਾਤ ਸਨ ਅਤੇ ਇਲਾਕੇ ਵਿੱਚ ਉਹਨਾਂ ਦਾ ਚੰਗਾ ਰਿਸ਼ੂਕ ਸੀ। ਇੱਕ ਰੱਜੇ ਪੁਜੇ ਘਰ ਵਿੱਚ ਜੰਮੇ ਹੋਣ ਕਰਕੇ ਉਹਨਾਂ ਨੂੰ ਸ਼ੁਰੂਆਤ ਵਿੱਚ ਪਾਇਦਾਰ ਪਛਵੀ ਵਿੱਦਿਆ ਮਿਲੀ। ਇੱਕ ਜਹਾਜ਼ ਦੇ ਪਾਇਲਟ ਬਣਨ ਮਗਰੋਂ ਉਹ ਜਿੱਥੇ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਰਹੇ ਉੱਥੇ ਹੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਕੈਨੇਡਾ ਦੇ ਪਹਿਲੇ ਹਾਈ ਕਮਿਸ਼ਨਰ ਵੀ ਬਣੇ। ਮਰਹੂਮ ਲੇਖਕ ਕੁਸ਼ਵੰਤ ਸਿੰਘ ਨੇ ਹਰਦਤ ਸਿੰਘ ਨੂੰ ਆਪਣੇ ਸਮੇਂ ਦੇ ਸਭ ਤੋਂ ਮਹੱਤਵਪੂਰਨ ਸਿੱਖਾਂ ਵਿੱਚੋਂ ਇੱਕ ਦੱਸਿਆ। ਪਹਿਲੀ ਵਿਸ਼ਵ ਜੰਗ ਦੇ ਇਤਿਹਾਸਕਾਰ ਸਟੀਫਨ ਬਾਰਕਰ ਨੇ ਹਰਦਤ ਸਿੰਘ ਮਾਲਿਕ ਬਾਰੇ ਲਾਈਨ ਆਫ ਦਾ ਸਟਾਈਜ ਕਿਤਾਬ ਲਿਖੀ ਹੈ। ਉਹ ਲਿਖਦੇ ਹਨ ਹਾਲਾਂਕਿ ਹਰਦੇਤ ਸਿੰਘ ਮਲਿਕ ਮਹਿਜ 14 ਸਾਲ ਦੀ ਉਮਰ ਵਿੱਚ ਹੀ ਇੰਗਲੈਂਡ ਚਲੇ ਗਏ ਸਨ ਪਰ ਆਪਣੇ ਘਰ ਦੇ ਮਾਹੌਲ ਕਾਰਨ ਉਹ ਹਮੇਸ਼ਾ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ ਆਪਣੀ ਸਵੈ ਜੀਵਨੀ ਆ ਅ ਲिटल ਵਰਕ ਏ ਲिटल ਪਲੇ ਵਿੱਚ ਹਰਦੇਤ ਸਿੰਘ ਮਲਿਕ ਆਪਣੇ ਪਰਿਵਾਰ ਬਾਰੇ ਲਿਖਦੇ ਹਨ ਮੇਰੀ ਮਾਂ ਬਹੁਤ ਧਾਰਮਿਕ ਖਿਆਲਾਂ ਵਾਲੇ ਸਨ ਉਹਨਾਂ ਨੇ ਮੇਰੀ ਜ਼ਿੰਦਗੀ ਤੇ ਕਾਫੀ ਡੂੰਘਾ ਪ੍ਰਭਾਵ ਪਾਇਆ ਮੇਰੇ ਪਿਤਾ ਹਰ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਿਆ ਕਰਦੇ ਸਨ ਉਹਨਾਂ ਦੀ ਮਾਂ ਲਾਜਵੰਤੀ ਭਗਤ ਸੀ ਸਟੀਫਨ ਬਾਰਕਰ ਲਿਖਦੇ ਹਨ ਆਪਣੇ ਸ਼ੁਰੂਆਤੀ ਸਾਲ 라ਵਲਪਿੰਡੀ ਵਿੱਚ ਗੁਜ਼ਾਰਨ ਨਾਲ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਨੂੰ ਨੇੜਿਓਂ ਸਮਝਣ ਦਾ ਮੌਕਾ ਮਿਲਿਆ ਉਹ ਲਿਖਦੇ ਹਨ ਹਰਦਿਤ ਸਿੰਘ ਉਸ ਵੇਲੇ ਪ੍ਰਭਾਵਸ਼ਾਲੀ ਸਿੱਖ ਸ਼ਖਸੀਅਤ ਸੰਤ ਅਤਰ ਸਿੰਘ ਮਸਤੂਆਣਾ ਦੇ ਪ੍ਰਭਾਵ ਹੇਠ ਆਏ ਸਨ ਉਹਨਾਂ ਦਾ ਦਿੱਤਾ ਕੜਾ ਉਹਨਾਂ ਨੇ ਤਾਂ ਉਮਰ ਸੰਭਾਲ ਕੇ ਰੱਖਿਆ ਸੀ ਫੌਜੀ ਇਤਿਹਾਸਕਾਰ ਸੋਮਰਾਜ ਸ਼ਕਪਰੂ ਨੇ ਦਿੱਤੇ ਆਪਣੇ ਇੰਟਰਵਿਊ ਵਿੱਚ ਉਹਨਾਂ ਦੱਸਿਆ ਸੀ ਕਿ ਜੇਕਰ ਉਹਨਾਂ ਦੀ ਮੁਲਾਕਾਤ ਸੰਤ ਅਤਰ ਸਿੰਘ ਨਾਲ ਨਾ ਹੋਈ ਹੁੰਦੀ ਤਾਂ ਉਹਨਾਂ ਦੀ ਜ਼ਿੰਦਗੀ ਵੱਖਰੀ ਹੋਣੀ ਸੀ ਉਲਾ ਨੇ 12 ਸਾਲ ਦੀ ਉਮਰ ਵਿੱਚ 라ਵਲਪਿੰਡੀ ਵਿੱਚ ਹੋਏ ਇੱਕ ਜਲਸੇ ਵਿੱਚ ਲਾਲਾ ਲਾਜਪਤ ਰਾਏ ਜਿਹੇ ਆਜ਼ਾਦੀ ਕੁਹਾਟੇ ਵੀ ਦੇਖੇ ਸਨ ਬਾਰਕਰ ਲਿਖਦੇ ਹਨ ਹਾਲਾਂਕਿ 18 ਸਾਲ ਜਾਂ ਇਸ ਤੋਂ ਵੱਧ ਦੇ ਭਾਰਤੀ ਲੜਕਿਆਂ ਦਾ ਯੂਕੇ ਵਿੱਚ ਪੜ੍ਹਾਈ ਲਈ ਜਾਣਾ ਆਮ ਗੱਲ ਸੀ ਪਰ ਇੱਕ 14 ਸਾਲ ਦੇ ਬੱਚੇ ਵੱਲੋਂ ਆਪਣੀ ਸਕੂਲੀ ਵਿੱਦਿਆ ਅਤੇ ਹੋਰ ਪੜ੍ਹਾਈ ਲਈ ਯੂਕੇ ਜਾਣ ਬਾਰੇ ਬਹੁਤ ਘੱਟ ਲੋਕ ਸੋਚਦੇ ਸਨ ਈਸਟਰਨ ਬੋਰਨ ਕਾਲਜ ਆਪਣੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਦਿਤ ਸਿੰਘ ਨੇ ਆਕਸਫੋਰਡ ਦੇ ਵੈਲਯੂਅਲ ਕਾਲਜ ਵਿੱਚ ਆਪਣੀ ਪੜ੍ਹਾਈ ਕੀਤੀ ਇਥੇ ਉਹ ਅਜਿਹੇ ਕਈ ਸ਼ਖੀਸਾਂ ਦੇ ਸੰਪਰਕ ਵਿੱਚ ਆਏ ਜਿਨ੍ਹਾਂ ਨੇ ਅੱਗੇ ਜਾ ਕੇ ਵੱਡੇ ਰੁਤਬੇ ਹਾਸਲ ਕੀਤੇ ਹਰਦੇਵਤ ਸਿੰਘ ਆਪਣੇ ਸ਼ੁਰੂਆਤੀ ਦਿਨਾਂ ਤੋਂ ਹੀ ਖੇਡਾਂ ਵਿੱਚ ਦਿਲਚਸਪੀ ਰੱਖਦੇ ਸਨ ਉਹ ਇੰਗਲੈਂਡ ਆ ਕੇ ਵੀ ਕ੍ਰਿਕਟ ਖੇਡਦੇ ਅਤੇ ਕਾਲਜ ਦੀ ਟੀਮ ਦੇ ਕੈਪਟਨ ਵੀ ਰਹੇ ਉਹ ਗੋਲਫ ਦੇ ਚੰਗੇ ਖਿਡਾਰੀ ਵਜੋਂ ਜਾਣੇ ਜਾਂਦੇ ਸਨ ਉਨ੍ਹਾਂ ਦੀ ਮੌਤ ਤੋਂ ਬਾਅਦ ਗੋਲਫ ਏਸ਼ੀਆ ਸੁਸਾਇਟੀ ਵੱਲੋਂ ਵੀ ਉਨ੍ਹਾਂ ਬਾਰੇ ਲੇਖ ਛਾਪਿਆ ਗਿਆ ਸੀ ਈਸਟ ਬੌਰਨ ਕਾਲਜ ਵਿੱਚ ਬਤਾਇਆ ਉਨ੍ਹਾਂ ਦਾ ਸਮਾਂ ਵੀ ਕਾਫੀ ਯਾਦਗਾਰੀ ਸੀ ਇਹ ਤੇ ਉਹ ਕਾਲਜ ਦੀ ਟੀਮ ਵੱਲੋਂ ক্রিকেট ਖੇਡਦੇ ਸਨ ਉਹਨਾਂ ਦੇ ਨਾਲ ਖੇਡਦੇ ਖਿਡਾਰੀਆਂ ਵਿੱਚੋਂ ਇੱਕ ਦਾਲਪਤ ਸਿੰਘ ਸੀ ਜੋ ਬਾਅਦ ਵਿੱਚ ਜੋਧਪੁਰ ਲਾਂਸਰ ਦੇ ਮੇਜਰ ਬਣੇ ਅਤੇ ਫਲਸਤੀਨ ਵਿੱਚ ਲੜੀ ਗਈ ਬੈਟਲ ਆਫ ਹਾਈਫਾ 1918 ਵਿੱਚ ਉਹਨਾਂ ਦੀ ਮੌਤ ਹੋ ਗਈ 1917 ਵਿੱਚ ਜਦੋਂ ਬੈਲੂਅਲ ਕਾਲਜ ਵਿੱਚ ਪੜ੍ਹਦੇ ਸਨ ਉਹਨਾਂ ਦੇ ਬਧੇਰੇ ਸਾਥੀ ਪਹਿਲੇ ਵਿਸ਼ਵ ਯੁੱਧ ਵਿੱਚ ਭਾਗ ਲੈਣ ਲਈ ਚਲੇ ਗਏ ਸਨ ਹਰਦਿਤ ਸਿੰਘ ਵੀ ਆਪਣੇ ਸਾਥੀਆਂ ਵਾਂਗ ਜੰਗ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਰੈੱਡ ਕਰਾਸ ਵਿੱਚ ਐਂਬੂਲੈਂਸ ਦੇ ਡਰਾਈਵਰ ਵਜੋਂ ਕੰਮ ਕਰਨ ਲੱਗੇ। ਉਹਨਾਂ ਨੇ ਇਥੋਂ ਦੇ ਟੌਗਨੇਕ ਸ਼ਹਿਰ ਤੋਂ ਕੰਮ ਕਰਨਾ ਸ਼ੁਰੂ ਕੀਤਾ। ਸਟੀਫਨ ਲਿਖਦੇ ਹਨ ਕਿ 21 ਸਾਲ ਦੀ ਉਮਰ ਵਿੱਚ ਫਰਾਂਸ ਪਹੁੰਚੇ ਹਰਦੇਤ ਸਿੰਘ ਮਲਿਕ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਸੀ ਕਿ ਉਹ ਭਾਰਤ ਦੀ ਆਜ਼ਾਦੀ ਤੋਂ ਬਾਅਦ ਇੱਥੇ ਭਾਰ ਦੇ ਰਾਜਦੂਤ ਬਣ ਕੇ ਆਉਣਗੇ। ਫਰਾਂਸ ਪਹੁੰਚਣ ਦੇ ਆਪਣੇ ਤਜਰਬੇ ਬਾਰੇ ਹਰਦੇਤ ਸਿੰਘ ਆਪਣੀ ਸਵੈ ਜੀਵਨੀ ਵਿੱਚ ਲਿਖਦੇ ਹਨ। ਮੇਰੇ ਮਨਾ ਕਰਨ ਦੇ ਬਾਅਦ ਵੀ ਉੱਥੇ ਹਸਪਤਾਲ ਵਿੱਚ ਲੋਕਾਂ ਨੂੰ ਲੱਗਾ ਕਿ ਜਿਵੇਂ ਮੈਂ ਕੋਈ ਭਾਰਤੀ ਮਹਾਰਾਜਾ ਹਾਂ ਬਾਰਕਰ ਲਿਖਦੇ ਹਨ ਫ੍ਰੈਂਚ ਰੈੱਡ ਕਰਾਸ ਵਿੱਚ ਕੰਮ ਕਰਕੇ ਹਰਦਿਤ ਸਿੰਘ ਨੇ ਯੁੱਧ ਵਿੱਚ ਹਿੱਸਾ ਲਿਆ ਪਰ ਸ਼ੁਰੂਆਤ ਤੋਂ ਹੀ ਲੜਾਈ ਵਿੱਚ ਸਿੱਧਾ ਉਤਰਨਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਆਪਣੇ ਦੋਸਤਾਂ ਨੂੰ ਪੁੱਛਦੇ ਰਹਿੰਦੇ ਕਿ ਉਹ ਫਰਾਂਸ ਦੀ ਹਵਾਈ ਫੌਜ ਦਾ ਹਿੱਸਾ ਕਿਵੇਂ ਬਣ ਸਕਦੇ ਹਨ ਉਹ ਲਿਖਦੇ ਹਨ ਕਿ ਉਸ ਵੇਲੇ ਜਹਾਜ਼ ਇੰਨੇ ਮਜ਼ਬੂਤ ਨਹੀਂ ਹੁੰਦੇ ਸਨ ਇਹ ਫਾਈਬਰ ਅਤੇ ਲੱਕੜ ਦੇ ਬਣੇ ਸਨ ਉਹਨਾਂ ਦੀ ਪਹਿਲੀ ਤਨਾਤੀ ਐਲਡਰ ਸ਼ੌਰਟ ਹਫਸ਼ੀਅਰ ਵਿੱਚ ਹੋਈ ਆਪਣੀ ਸਵੈ ਜੀਵਨੀ ਵਿੱਚ ਉਹ ਲਿਖਦੇ ਹਨ ਇੱਥੇ ਰਹਿਣ ਦੇ ਹਾਲਾਤ ਬਹੁਤ ਮਾੜੇ ਸਨ ਬਾਰਕਰ ਨੇ ਬੀਬੀਸੀ ਨਾਲ ਗੱਲ ਕਰਦਿਆਂ ਦੱਸਿਆ ਕਿ ਸਰਦਾਰ ਮਾਲਿਕ ਨੂੰ ਹਵਾਈ ਫੌਜ ਦਾ ਹਿੱਸਾ ਫੌਜੀ ਨਿਯਮਾਂ ਨੂੰ ਤੋੜ ਕੇ ਬਣਾਇਆ ਗਿਆ ਸੀ ਉਹਨਾਂ ਦੱਸਿਆ ਕਿ ਵਿਸ਼ਵ ਜੰਗ ਲੜਦਿਆਂ ਬ੍ਰਿਟਨ ਕੋਲ ਹਵਾਈ ਫੌਜ ਦੇ ਪਾਇਲਟਾਂ ਦੀ ਇੰਨੀ ਘਾਟ ਹੋ ਗਈ ਕਿ ਉਹ ਭਾਰਤੀਆਂ ਨੂੰ ਜੋ ਉਸ ਵੇਲੇ ਬ੍ਰਿਟਨ ਦੀ ਇੱਕ ਬਸਤੀ ਵਿੱਚ ਰਹਿੰਦੇ ਸਨ ਉਹਨਾਂ ਨੂੰ ਭਰਤੀ ਕਰ ਲਈ ਸੋਚਣ ਲੱਗੇ ਇਹ ਭਰਤੀ 1 ਅਕਤੂਬਰ 1916 ਨੂੰ ਸ਼ੁਰੂ ਹੋਈ ਅਤੇ ਮਾਰਚ 1917 ਤੱਕ ਚੱਲੀ ਇਸ ਵਿੱਚ ਪੰਜ ਭਾਰਤੀਆਂ ਨੂੰ ਭਰਤੀ ਕੀਤਾ ਗਿਆ ਇਹਨਾਂ ਵਿੱਚ ਹਰਦੇਤ ਸਿੰਘ ਮਾਲਿਕ ਇਕੱਲੇ ਸਿੱਖ ਸਨ ਉਹਨਾਂ ਨੇ ਉਸ ਸਮੇਂ ਆਪਣੀ ਪੱਗ ਲਈ ਵੀ ਸੰਘਰਸ਼ ਲੜਿਆ ਸੀ ਹਰਦੇਤ ਸਿੰਘ ਮਾਲਿਕ ਨੇ ਆਪਣੀ ਕਾਬਲੀਅਤ ਸਦਕਾ ਹਰ ਥਾਂ ਉੱਤੇ ਪ੍ਰਮਾਨਗੀ ਹਾਸਲ ਕੀਤੀ ਪਰ ਕਈ ਮੌਕਿਆਂ ਉੱਤੇ ਉਹਨਾਂ ਨੂੰ ਆਪਣੀ ਦਸਤਾਰ ਲਈ ਸੰਘਰਸ਼ ਕਰਨਾ ਪਿਆ। ਬ੍ਰਿਟਿਸ਼ 에ਅਰ ਫੋਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੀ ਇੱਕ ਘਟਨਾ ਦਾ ਜ਼ਿਕਰ ਉਹ ਆਪਣੀ ਸਹਿਜੀਵਨੀ ਵਿੱਚ ਕਰਦੇ ਹਨ। ਫੌਜੀ ਵਰਦੀ 'ਚ ਸ਼ਾਮਲ ਟੋਪੀ ਪਾਉਣ ਦੀ ਥਾਂ ਮੈਂ ਆਪਣੀ ਪੱਗ ਥਾੱਕੀ ਰੰਗ ਦੀ ਰੰਗਾਲ ਲਈ। ਇੱਕ ਸਰਜੈਂਟ ਮੇਜਰ ਨੇ ਮੈਨੂੰ ਪੱਗ ਵਿੱਚ ਦੇਖਿਆ ਤੇ ਪੁੱਛਿਆ ਕਿ ਮੇਰੀ ਟੋਪੀ ਕਿੱਥੇ ਹੈ? ਇਸ ਸਮਗਰੋਂ ਅਫਸਰ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਸਿੱਖ ਹੋਣ ਕਰਕੇ ਮੇਰੇ ਲਈ ਪੱਗ ਬੰਨ੍ਹਣੀ ਜ਼ਰੂਰੀ ਹੈ। ਇੱਕ ਹੋਰ ਅਫਸਰ ਨੇ ਉੱਥੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ ਇਹ ਮਸਲਾ ਬਾਅਦ ਵਿੱਚ ਵਾਰ ਉੱਚ ਅਧਿਕਾਰੀਆਂ ਵੱਲੋਂ ਵਿਚਾਰਿਆ ਗਿਆ ਫਿਰ ਮੈਨੂੰ ਪੱਗ ਬੰਨਣ ਦੀ ਇਜਾਜ਼ਤ ਮਿਲ ਗਈ ਸੀ ਆਪਣੇ ਕਾਲਜ ਵਿੱਚ ਵਾਪਰੀ ਇੱਕ ਘਟਨਾ ਬਾਰੇ ਉਹ ਲਿਖਦੇ ਹਨ ਰਾਤ ਦੇ ਖਾਣੇ ਤੋਂ ਬਾਅਦ ਪੰਜ ਛੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਅਤੇ ਮੈਨੂੰ ਪੱਗ ਲਾਉਣ ਲਈ ਕਿਹਾ ਉਹਨਾਂ ਕਿਹਾ ਉਹ ਦੇਖਣਾ ਚਾਹੁੰਦੇ ਹਨ ਕਿ ਇਸ ਦੇ ਥੱਲੇ ਕੀ ਹੈ ਮੈਂ ਉਹਨਾਂ ਨੂੰ ਕਿਹਾ ਮੈਂ ਸਿੱਖ ਹਾਂ ਅਤੇ ਆਪਣੀ ਪੱਗ ਨਹੀਂ ਲਾਵਾਂਗਾ ਉਹ ਮੇਰੀ ਪੱਗ ਲਾਉਣ ਲਈ ਮੇਰੇ ਵੱਲ ਵਧੇ ਮੈਨੂੰ ਬਹੁਤ ਗੁੱਸਾ ਆਇਆ ਮੈਂ ਉਹਨਾਂ ਦੇ ਸਾਹਮਣੇ ਇਕੱਲਾ ਹੀ ਸੀ ਪਰ ਮੈਂ ਬਹੁਤ ਸ਼ਾਂਤ ਲਹਿਜੇ ਵਿੱਚ ਉਹਨਾਂ ਨੂੰ ਕਿਹਾ ਮੈਂ ਤੁਹਾਨੂੰ ਰੋਕ ਨਹੀਂ ਸਕਦਾ ਪਰ ਉਹ ਪਹਿਲਾ ਸ਼ਖਸ ਜੋ ਮੇਰੀ ਪੱਗ ਨੂੰ ਹੱਥ ਲਾਏਗਾ ਮੈਂ ਉਸ ਨੂੰ ਕਦੇ ਨਾ ਕਦੇ ਕਿਸੇ ਤਰੀਕੇ ਮਾਰ ਦੇਵਾਂਗਾ ਹਰਦੇਤ ਸਿੰਘ ਅੱਗੇ ਲਿਖਦੇ ਹਨ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ ਕਿ ਸਿੱਖ ਕਿਰਪਾਨ ਰੱਖਦੇ ਹਨ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਉਹਨਾਂ ਦੇ ਇਸ ਮਜ਼ਾਕ ਨੂੰ ਮੈਂ ਗੰਭੀਰਤਾ ਨਾਲ ਲਵਾਂਗਾ ਅਤੇ ਉਹ ਪਿੱਛੇ ਹਟ ਗਏ ਹਰਦਿਤ ਸਿੰਘ ਮਲਿਕ ਜਦੋਂ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਸਨ ਉਸ ਵੇਲੇ ਉਹਨਾਂ ਦੀ ਇੱਕ ਬੈਠਕ ਮੁਸਲਿਮ ਲੀਗ ਦੇ ਆਗੂ ਮੁਹੰਮਦ ਅਲੀ ਜਨਾਬ ਨਾਲ ਹੋਈ ਸੀ ਇਹ ਬੈਠਕ ਨਵੀਂ ਦਿੱਲੀ ਵਿੱਚ ਭਗਵਾਨ ਦਾਸ ਰੋਡ ਉੱਤੇ ਹਰਦਿਤ ਸਿੰਘ ਮਲਿਕ ਦੇ ਭਰਾ ਤੇਜਾ ਸਿੰਘ ਮਲਿਕ ਦੇ ਘਰ ਹੋਈ ਸੀ ਮਲਿਕ ਸਿੰਘ ਨੇ ਇਸ ਬੈਠਕ ਬਾਰੇ ਦੱਸਿਆ ਸੀ ਇਹ ਇਤਿਹਾਸਿਕ ਬੈਠਕ ਹੁਣ ਤੱਕ ਮੇਰੀ ਸਭ ਤੋਂ ਦਿਲਚਸਪ ਬੈਠਕ ਸੀ ਜਿਨ੍ਹਾਂ ਬਗੈਰ ਜਿਨ੍ਹਾਂ ਬਗੈਰ ਕਿਸੇ ਸਲਾਹ ਕਰਦੇ ਆਏ ਸਨ ਜਦ ਕੀ ਸਾਡੀ ਧਿਰ ਵਿੱਚ ਮਹਾਰਾਜਾ ਭពਿੰਦਰ ਸਿੰਘ ਤਾਰਾ ਸਿੰਘ ਗਿਆਨੀ ਕਤਾਰ ਸਿੰਘ ਤੇ ਮੈਂ ਸੀ ਹਰਦੇਤ ਸਿੰਘ ਆਪਣੀ ਸਵੈ ਜੀਵਨੀ ਵਿੱਚ ਲਿਖਦੇ ਹਨ ਕਿ ਜਿਨ੍ਹਾਂ ਸਿੱਖਾਂ ਨੂੰ ਪਾਕਿਸਤਾਨ ਵਿੱਚ ਸ਼ਾਮਲ ਕਰਨਾ ਚਾਹੁੰਦੇ ਸਨ ਉਹਨਾਂ ਨੇ ਸਾਨੂੰ ਕਿਹਾ ਕਿ ਉਹ ਆਪਣੀਆਂ ਮੰਗਾਂ ਲੈ ਕੇ ਆਉਣ ਅਤੇ ਉਹ ਉਹਨਾਂ ਨੂੰ ਮਨਜ਼ੂਰ ਕਰ ਲੈਣਗੇ ਮੈਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਤੁਸੀਂ ਨਹੀਂ ਰਹੋਗੇ ਤਾਂ ਤੁਹਾਡੇ ਵਾਅਦੇ ਕੌਣ ਪੂਰੇ ਕਰੇਗਾ ਤਾਂ ਜਿਨ੍ਹਾਂ ਨੇ ਜਵਾਬ ਦਿੱਤਾ ਸੀ ਮੇਰਾ ਕਿਹਾ ਪਾਕਿਸਤਾਨ ਵਿੱਚ ਰੱਬ ਦਾ ਕਥਨ ਹੋਵੇਗਾ ਉਹ ਲਿਖਦੇ ਹਨ ਅਜੀਆ ਹੰਕਾਰ ਪਾਗਲਪਨ ਜਿਹਾ ਸੀ 1984 ਦੀ ਫੌਜੀ ਕਾਰਵਾਈ ਤੋਂ ਬਾਅਦ ਉਹ ਉਦਾਸ ਰਹਿਣ ਲੱਗੇ ਨਵੰਬਰ 1985 ਵਿੱਚ ਉਹਨਾਂ ਦੀ ਮੌਤ ਉਪਾਰ ਖੁਸ਼ਵੰਤ ਸਿੰਘ ਨੇ ਹਿੰਦੁਸਤਾਨ ਟਾਈਮ ਅਖਬਾਰ ਵਿੱਚ ਲਿਖਿਆ ਹੈ ਕਿ ਮੈਂ ਅਜੀਹੇ ਬਹੁਤ ਘੱਟ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨਾ ਕੁਝ ਸਮੇਟਿਆ ਹੋਵੇ ਉਨ੍ਹਾਂ ਲਿਖਿਆ ਹੈ ਕਿ ਹਰਦੇਤ ਸਿੰਘ ਮਲਿਕ ਸਭ ਤੋਂ ਸੋਹਣੇ ਸਰਦਾਰਾਂ ਵਿੱਚੋਂ ਇੱਕ ਸਨ। ਖੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਤ ਸਿੰਘ ਮਲਿਕ ਨੂੰ ਕਈ ਕਿਸਮ ਦੇ ਵਾਇਨੇ ਇਕੱਠੀ ਕਰਨ ਦਾ ਸ਼ੌਂਕ ਸੀ। ਇਸ ਦੇ ਨਾਲ-ਨਾਲ ਹੀ ਉਹ ਖਾਸ ਕਿਸਮ ਦੇ ਖਾਣਿਆਂ ਦੇ ਵੀ ਸ਼ੌਕੀਨ ਸਨ। ਉਨ੍ਹਾਂ ਲਿਖਿਆ ਕਿ ਹਰਦੇਤ ਸਿੰਘ ਮਲਿਕ ਨਹਿਰੂ ਅਤੇ ਇੰਦਰਾ ਗਾਂਧੀ ਦੇ ਪ੍ਰਸ਼ੰਸਕ ਸਨ। ਪਰ ਜਦੋਂ ਫ਼ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਫੌਜ ਦਾਖਲ ਹੋਈ ਤਾਂ ਉਹਨਾਂ ਦਾ ਦਿਲ ਭਰੁੰਦ ਰਿਹਾ ਗਿਆ। ਉਹ ਫਿਰ ਕਦੇ ਪਹਿਲਾਂ ਜਿਹੇ ਸ਼ਖਸ ਨਹੀਂ ਰਿਹਾ। ਕੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਤ ਸਿੰਘ ਇਸ ਮਗਰੋਂ ਹਮੇਸ਼ਾ ਉਦਾਸ ਰਹਿਣ ਲੱਗੇ। ਉਹਨਾਂ ਅੱਗੇ ਲਿਖਿਆ ਸੀ ਕਿ ਇਤਫਾਕਨ ਅਜੀਹਾ ਹੋਇਆ ਕਿ ਇੰਦਰਾ ਗਾਂਧੀ ਦੇ ਕਤਲ ਵਾਲੇ ਦਿਨ ਹੀ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ। ਜਿੱਥੇ ਬਾਹਰ ਭੀੜ ਸਿੱਖਾਂ ਦੇ ਖੂਨ ਦੀ ਪਿਆਸੀ ਘੁੰਮ ਰਹੀ ਸੀ, ਇਸੇ ਦੌਰਾਨ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਹਸਪਤਾਲ ਲੈ ਕੇ ਗਿਆ ਸੀ। ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਇੰਦਰਾ ਗਾਂਧੀ ਦੇ ਕਤਲ ਦੀ ਖ਼ਬਰ ਨਹੀਂ ਦੱਸੀ। ਉਨ੍ਹਾਂ ਦੇ ਸਸਕਾਰ ਬਾਰੇ ਕੁਸਵੰਤ ਸਿੰਘ ਨੇ ਲਿਖਿਆ ਕਿ ਆਦਿਤ ਸਿੰਘ ਦੀ ਪਤਨੀ ਪ੍ਰਕਾਸ਼ ਕੌਰ ਦੇ ਕਹਿਣ ਦੇ ਰਾਗੀਆਂ ਨੇ ਖੁਸ਼ੀ ਅਤੇ ਖੇੜੇ ਵਾਲੇ ਸ਼ਬਦ ਗਾਏ ਸਨ